ਸਤਿ ਸ਼੍ਰੀ ਅਕਾਲ। ਕਿਵੇਂ, ਠੀਕ ਆ?
ਠੀਕ ਹੈ।
ਅੱਛਾ। ਉਹ ਹੁਣੀ ਗਏ ਮੋਟਰਸਾਈਕਲ ਤੇ ਲੈ ਕੇ।
ਹਾਂ ਬਈ,
ਗਿਆ ਲੈ, ਮੈਂ ਤੈਨੂੰ ਆਖਿਆ ਫੋਨ ਆਇਆ ਅੱਜ
ਹਾਂ, ਉਹ ਹੁਣੀ ਗਏ।
ਕੋਈ ਨਹੀਂ, ਫੋਨ ਕਰ ਦਾਂਗੇ, ਕੋਈ ਨਹੀਂ, ਘਬਰਾਉਣੀ ਕਾਹਤੋਂ
ਹਾਂ,
ਐਡੀ ਛੇਤੀ ਕਿੱਧਰੋਂ ਹੋ ਕੇ ਜਾਣਾ?
ਹੈ, ਫੋਨ ਕਰ ਦਾਂਗੇ, ਏਡੀ ਕੀ
ਵਾਪਸ ਆ ਜਾਣਗੇ, ਕੋਈ ਨੀ।
ਆਹੋ,
ਗੱਲ ਹੈ, ਆ ਜਾਊਗਾ।
ਹਾਂ, ਆ ਜਾਓ।
ਤੇ ਇਹਨਾਂ ਦੇ ਘਰੇ ਨਹੀਂ ਹੋਣਾ ਮਿੰਟ ਕਰਕੇ ਕੋਈ ਭੋਗ ਤੇ ਅੱਜ
ਹੋਣਗੇ ਉਹਦੇ ਤਾਂ। ਇਹ ਤਾਂ ਕਿੱਥੋਂ ਹੋਣਗੇ ਸਾਰੇ ਭੋਗ ਤੇ ਫਿਰ? ਕੋਈ ਤਾਂ ਹੋਊਗਾ ਹੀ ਘਰੇ।
ਤੇ ਨਹੀਂ, ਉਹ ਆਪ ਘਰੇ ਹੋਊਗੀ, ਫਿਰ ਉਹਦੇ ਕੋਲ ਜਾਣਾ ਆਪਾਂ ਤਾਂ।
ਹਾਂ। ਹਾਂ, ਬਾਈ ਵੀ ਹੋਊਗਾ ਮੈਨੂੰ ਲੱਗਦਾ ਲਾਭਾ।
ਹਾਂ।
ਕਿਉਂ ਫਿਰ ਇੱਧਰੋਂ ਹੋ ਕੇ ਇੱਧਰ ਆਉਣਗੇ ਇਹਨਾਂ ਦੇ।
ਹਾਂ, ਸਾਰੇ ਆਉਣਗੇ।
ਹਾਂ, ਆ ਜਾਓ,
ਫਿਰ ਆਪਾਂ ਜਾ ਆਉਂਦੇ ਹਾਂ, ਆਪਾਂ
ਹੈਂ,
ਆ ਜਾਓ।
ਜਾ ਆਉਂਦੇ ਹਾਂ ਪਹਿਲਾਂ।
ਫਿਰ ਜਾਈਏ ਆਪਾਂ, ਚੱਲੀਏ,
ਹਾਂ, ਜਾਣਾ। ਚੱਲ ਵੜਦੀ ਹਾਂ।
ਆ ਜਾ।
ਚੱਲ
ਹੋਰ ਜੂੜਾ ਜਿਹਾ ਕਰ ਲਾ।
ਲਓ ਜੀ, ਅਸੀਂ ਆਉਣ ਸਾਰ ਅਸੀਂ ਪਾਣੀ ਵੀ ਨਹੀਂ ਪੀਤਾ, ਤੇ ਅਸੀਂ ਜਾ ਰਹੇ ਹਾਂ।
ਆਹੋ,
ਉਹ ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਸਾਡੇ ਜਿੱਤ ਗਿੱਲ ਦੇ ਨਾਲ ਪਿੰਡ ਆ ਡੇਲਿਆਂ ਵਾਲੀ, ਤੇ ਉੱਥੋਂ ਸੀਗੇ ਉਹ ਜਿਹੜੀ ਲੇਡੀ ਦੀ ਡੈਥ ਹੋਈ ਆ, ਉਹਨੂੰ ਅਸੀਂ ਮਾਸੀ ਕਹਿੰਦੇ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਬਸ ਮੈਂ ਉਹਨਾਂ ਦੇ ਘਰੇ ਬੀਬੀ ਦੇ ਨਾਲ ਅਫਸੋਸ ਕਰਨ ਜਾਂਦੀ ਹਾਂ। ਅੱਜ ਮੈਂ ਇੱਕ ਘਰ ਛੱਡ ਕੇ ਹੀ ਹੈ ਤੇ ਸਾਡੇ ਸਕਿਆਂ ਚੋਂ ਵੀ ਹੈ।
ਬਾਕੀ ਘਰਾਂ ਚੋਂ ਵੀ ਆ ਨਾ।
ਬਸ ਉੱਥੇ ਮੈਂ ਜਾਊਂਗੀ, ਪਰ ਭੋਗ ਤੇ ਮੈਂ ਨਹੀਂ ਜਾਂਦੀ, ਉੱਥੇ ਬੀਬੀ ਇਕੱਲੀ ਆਊਗੀ। ਤੇ ਕਿਉਂਕਿ ਫਿਰ ਉਸ ਤੋਂ ਬਾਅਦ ਭੋਗ ਤੇ ਜਾਣਾ, 10:45 ਹੋ ਗਏ, ਤੇ ਅਸੀਂ ਪਹਿਲਾਂ ਉੱਥੇ ਜਾ ਕੇ ਫਿਰ ਅੰਦਰ ਵੜਾਂਗੇ। ਬੀਬੀ ਭੋਗ ਤੇ ਚਲੀ ਜਾਊਗੀ, ਫਿਰ ਮੈਂ ਬੈਠੂੰਗੀ ਆ ਕੇ ਅੰਦਰ। ਨਹੀਂ, ਪਾਣੀ ਨਹੀਂ, ਆ ਕੇ ਪੀਵਾਂਗੇ ਪਾਣੀ, ਪਾਣੀ ਵੀ ਆ ਕੇ ਪੀਵਾਂਗੇ ਹੁਣ। ਲਓ ਮੈਂ ਤੁਹਾਨੂੰ ਮਾੜਾ ਜਿਹਾ ਆਲਾ ਦੁਆਲਾ ਦਿਖਾਉਣੀ ਆ ਇਹਨਾਂ ਦਾ। ਲਓ ਜੀ, ਅਸੀਂ ਜਾ ਆਏ ਆ ਗੁਆਂਢ ਦੇ ਵਿੱਚ ਹੀ ਅਫਸੋਸ ਤੇ, ਤੇ ਬੀਬੀ ਚਲੀ ਗਈ ਆ ਹੁਣ ਭੋਗ ਤੇ। ਤੇ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਮੈਂ ਨਹੀਂ ਜਾਂਦੀ, ਮੈਂ ਕਿਉਂ ਨਹੀਂ ਜਾਂਦੀ, ਉਹਦਾ ਰੀਜ਼ਨ ਵੀ ਮੈਂ ਤੁਹਾਨੂੰ ਦੱਸਿਆ ਹੈਗਾ ਹੁਣ। ਤੇ ਹੁਣ ਮੈਂ ਬਸ ਇੱਧਰ ਬੈਠੀ ਆ ਮਾਸੀ ਜੀ ਦੇ ਘਰ, ਤੇ ਮੇਰੇ ਕੋਲ ਬੈਠਾ ਮਾਸੀ ਜੀ ਦਾ ਪੋਤਾ ਤੇ ਮਾਸੀ ਜੀ ਦਾ ਬੇਟਾ, ਮੈਂ ਤੁਹਾਨੂੰ ਦਿਖਾਉਣੀ ਆ। ਆ ਦੇਖੋ ਲੱਗਿਆ ਹੋਇਆ, ਖਾਈ ਜਾਂਦਾ, ਪੀ ਜਾਂਦਾ। ਹੁਣ ਇਹਨੇ ਰੋਟੀ ਨਹੀਂ ਖਾਣੀ, ਬਸ ਹੁਣ ਇਹ ਆਹੀ ਕੁਛ ਕਰਨਾ ਇਹਨੇ, ਹਨਾ। ਜਿਹੜਾ ਗੰਦ ਮੰਦ ਲਿਆਤਾ ਨਾ ਇਹਨੂੰ, ਇਹਨੇ ਉਹ ਗੰਦ ਮੰਦ ਖਾਣਾ, ਇਹਨੇ ਉਹ ਗੰਦ ਮੰਦ ਹੀ ਖਾਣਾ ਬਸ। ਕਿੰਨਾ ਕੁ ਰਹਿ ਗਿਆ? ਹਜੇ ਤਾਂ ਰਹਿ ਗਿਆ ਨਾ। ਰੋਟੀ ਖਾ ਲਈ ਹੁਣ, ਇਸੇ ਤੇ ਨਾ ਲੱਗਿਆ ਨਹੀਂ। ਚੰਗਾ ਸੁਣਦਾ ਹੈ? ਲਓ ਜੀ, ਆਪਾਂ ਖਾ ਰਹੇ ਹਾਂ ਕੜ੍ਹੀ ਤੇ ਚਾਵਲ ਬਣੇ ਹੋਏ ਨੇ, ਉਹ ਖਾ ਰਿਹਾ ਸਾਡਾ ਛੁਟਕੂ ਦਲਰਾਜ ਤੇ ਇਹ ਬੈਠਾ ਮਨਪ੍ਰੀਤ। ਅਸੀਂ ਤਿੰਨੇ ਜਾਣੇ ਖਾ ਰਹੇ ਹਾਂ ਤੇ ਬੀਬੀ ਗਈ ਹੋਈ ਆ ਭੋਗ ਤੇ। ਬੀਬੀ ਤਾਂ ਹੁਣ ਲੰਗਰ ਛਕ ਕੇ ਆਊਗੀ, ਇਸ ਕਰਕੇ ਅਸੀਂ ਬੀਬੀ ਦੀ ਵੇਟ ਨਹੀਂ ਕਰਦੇ। ਤੁਸੀਂ ਵੀ ਖਾਓ ਤੇ ਅਸੀਂ ਵੀ ਖਾਈਏ, ਠੀਕ ਹੈ ਜੀ।
ਹਾਂ।
ਚੰਗਾ ਵੀ, ਚੰਗਾ ਮਨਪ੍ਰੀਤ, ਚਲੋ ਚਲੇ।
ਚਲੋ ਹੋਰ ਆਵੇ ਜੀਵ ਕਰਦਾ।
ਲਓ ਵੀ ਸਕੂਲੋਂ ਆ ਗਈ ਤੇ ਆਈ ਨੂੰ ਲੱਗੀ ਹੁੰਦੀ ਹੈ ਬਹੁਤ ਜ਼ਬਰਦਸਤ ਭੁੱਖ, ਕਿਉਂਕਿ ਸਵੇਰ ਦਾ ਖਾਇਆ ਕੁਛ ਹੁੰਦਾ ਨਹੀਂ ਹੈਗਾ, ਓਟਸ ਖਾਏ ਹੁੰਦੇ ਨੇ ਥੋੜ੍ਹੇ ਜਿਹੇ, ਤੇ ਇਸ ਕਰਕੇ ਆਪਾਂ ਨੂੰ ਇਸ ਵੇਲੇ ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਹੈ। ਮੈਂ ਆਖਿਆ ਵੀਡੀਓ ਤਾਂ ਬਾਅਦ 'ਚ ਹੀ ਸਟਾਰਟ ਕਰਾਂਗੇ, ਪਹਿਲਾਂ ਰੋਟੀ ਖਾ ਲਈਏ। ਸੋ ਘੀਏ ਦੀ ਬਣੀ ਹੋਈ ਸੀ ਸਬਜ਼ੀ, ਦੁੱਧ ਮਲਾਈ ਪਾ ਕੇ, ਫਿਰ ਤਾਂ ਹੋਰ ਵੀ ਬਾਹਲੀ ਸਵਾਦ ਲੱਗਦੀ ਹੈ। ਮੈਂ ਜਾਣਾ ਸੀਗਾ ਪਾਰਸਲ ਕਰਾਉਣ। ਅੱਜ ਨਾ ਕਿਸੇ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੇ ਤੁਸੀਂ ਵੀਰ ਜੀ ਦੀ ਫੋਟੋ, ਕਰਨ ਸੰਧੂ ਦੀ ਆਈਡੀ ਤੋਂ ਸੀਗੇ, ਕਿ ਵੀਰ ਜੀ ਦੀ ਫੋਟੋ ਤੁਸੀਂ ਗੱਡੀ 'ਚ ਲਾ ਰੱਖੀ ਹੈ, ਬਹੁਤ ਵਧੀਆ ਲੱਗਦਾ। ਹਾਂਜੀ, ਮੈਨੂੰ ਬਹੁਤ ਵਧੀਆ ਲੱਗਦਾ ਉਹਨਾਂ ਦੀ ਫੋਟੋ ਉੱਥੇ ਲਾ ਕੇ। ਮੈਨੂੰ ਉਹਨਾਂ ਤੋਂ ਇੱਕ ਐਨਰਜੀ ਮਿਲਦੀ ਹੈ, ਉਹ ਫੋਟੋ ਤੋਂ ਨਾ ਮੈਨੂੰ ਇੱਕ ਐਨਰਜੀ ਮਿਲਦੀ ਹੈ, ਇੱਕ ਸਟਰੈਂਥ ਮਿਲਦੀ ਹੈ। ਮੈਨੂੰ ਹਮੇਸ਼ਾ ਐਂ ਲੱਗਦਾ ਰਹਿੰਦਾ ਉਹ ਮੇਰੇ ਨਾਲ ਨੇ, ਅਤੇ ਮੈਨੂੰ ਐਂ ਲੱਗਦਾ ਵੀ ਉਹ ਮੈਨੂੰ ਕਹਿੰਦੇ ਨੇ ਤੂੰ ਚੱਕੀ ਚੱਲ ਕੰਮ, ਮੈਂ ਤੇਰੇ ਨਾਲ ਹੈ, ਦੱਬੀ ਆ ਕੰਮ, ਮੈਂ ਤੇਰੇ ਨਾਲ ਹੈ। ਔਰ ਮੈਨੂੰ ਲੱਗਦਾ ਐਕਚੁਅਲੀ ਮੈਨੂੰ ਇਹੀ ਕਹਿੰਦੇ ਨੇ ਉਹ ਕਿ ਤੂੰ ਆਪਣੇ ਕੰਮ ਆ ਜਿਹੜੇ ਹਿੰਮਤ ਨਾਲ ਕਰਦੀ ਆ, ਮੈਂ ਹਮੇਸ਼ਾ ਤੇਰੇ ਨਾਲ ਹੈ, ਮੈਂ ਤੈਨੂੰ ਕਦੇ ਵੀ ਇਕੱਲੀ ਨਹੀਂ ਛੱਡਦਾ। ਅਤੇ ਬਸ ਆ ਕੁਛ ਕੁ ਗੱਲਾਂ ਕਦੇ ਕਦੇ ਯਾਦ ਆਉਂਦੀਆਂ ਨੇ। ਚਲੋ ਰੋਣ ਧੋਣ ਵਾਲਾ ਕੰਮ ਤਾਂ ਮੈਂ ਥੋੜ੍ਹਾ ਘੱਟ ਹੀ ਕਰਦੀ ਹਾਂ, ਅਤੇ ਮੈਂ ਯਾਦ ਕਰਦੀ ਹਾਂ ਉਹਨਾਂ ਦੀਆਂ ਚੰਗੀਆਂ ਚੰਗੀਆਂ ਗੱਲਾਂ ਨੂੰ। ਅਤੇ ਮੈਂ ਨਾ ਮਤਲਬ ਜਿਵੇਂ ਹੁਣ ਸਾਰਾ ਦਿਨ ਤੁਰੀ ਫਿਰਦੀ ਰਹਿੰਦੀ, ਤੁਰੀ ਫਿਰਦੀ ਰਹਿੰਦੀ ਹਾਂ, ਹੈ ਨਾ, ਸਵੇਰ ਤੋਂ ਸ਼ਾਮ ਤੱਕ ਕੰਮ ਧੰਦੇ ਕੰਮ ਧੰਦੇ ਬੜੇ ਹੀ ਰਹਿੰਦੇ ਨੇ, ਹੈ ਨਾ। ਅਤੇ ਤੁਹਾਨੂੰ ਵੈਸੇ ਐਂ ਲੱਗੇ ਸ਼ਾਇਦ ਵੀ ਕੀ ਕੰਮ ਨੇ, ਹੈ ਨਾ, ਪਰ ਜੇ ਤੁਸੀਂ ਆ ਕੇ ਮੈਨੂੰ ਦੇਖੋ ਫਿਰ ਤੁਹਾਨੂੰ ਪਤਾ ਲੱਗੇ। ਅਤੇ ਮੈਂ ਜਿਵੇਂ ਸਾਰਾ ਦਿਨ ਤੁਰੀ ਫਿਰਦੀ ਹਾਂ ਨਾ, ਫਿਰ ਮੈਨੂੰ ਕਈ ਵਾਰੀ ਯਾਦ ਆਉਂਦੀ ਆ ਜਦੋਂ ਨਾ ਉਹ ਬਿਮਾਰ ਸੀਗੇ ਅਤੇ ਮੈਂ ਵੀ ਸਾਰਾ ਦਿਨ ਉਹਨਾਂ ਦੀ ਸੇਵਾ 'ਤੇ ਲੱਗੀ ਰਹਿਣਾ, ਹੈ ਨਾ, ਕਦੇ ਦਵਾਈ ਦੇ ਤੀ, ਕਦੇ ਖਾਣ ਨੂੰ ਦੇ ਤਾ, ਟੈਨਸ਼ਨ 'ਚ ਵੀ ਬਹੁਤ ਹੁੰਦੀ ਹੈ ਨਾ। ਅਤੇ ਮੈਨੂੰ ਯਾਦ ਹੈ ਇੱਕ ਵਾਰੀ ਮੈਂ ਬੈਠ ਕੇ ਨਾ ਜਿਵੇਂ ਹੀ ਰੋਟੀ ਖਾਣ ਲੱਗੀ, ਬਾਹਰ ਬੈਲ ਹੋ ਗਈ, ਮੈਂ ਫਟਾਫਟ ਜਦੋਂ ਉੱਠ ਕੇ ਜਾਣ ਲੱਗੀ, ਮੈਨੂੰ ਕਹਿੰਦੇ ਬਹਿ ਜਾ, ਕਹਿੰਦੇ ਰਹਿਣ ਦੇ ਤੂੰ ਰੋਟੀ ਖਾ ਲਿਆ ਕਰ ਟਿਕ ਕੇ, ਸਾਰਾ ਦਿਨ ਐਂ ਤੁਰੀ ਫਿਰਦੀ ਰਹਿੰਦੀ ਹਾਂ। ਉਹ ਗੱਲ ਮੈਨੂੰ ਹਜੇ ਤੱਕ ਭੁੱਲਦੀ ਨਹੀਂ ਹੈਗੀ, ਜਦੋਂ ਉਹ ਮੇਰੇ ਕੰਨਾਂ 'ਚ ਗੂੰਜਦੀ ਹੈ ਵੀ ਰੋਟੀ ਤਾਂ ਬਹਿ ਕੇ ਟਿਕ ਕੇ ਖਾ ਲਿਆ ਕਰ, ਤੂੰ ਸਾਰਾ ਦਿਨ ਐਂ ਤੁਰੀ ਫਿਰਦੀ ਰਹਿੰਦੀ ਆ। ਅਤੇ ਨਾ ਹੁਣ ਵੀ ਮੈਨੂੰ ਉਹ ਗੱਲ ਯਾਦ ਆਉਂਦੀ ਹੁੰਦੀ ਹੈ ਵੀ ਮੈਂ ਸਾਰਾ ਦਿਨ ਐਂ ਤੁਰੀ ਫਿਰਦੀ ਰਹਿੰਦੀ ਹਾਂ, ਹੈ ਨਾ, ਪਰ ਉਹਨਾਂ ਨੇ ਆ ਕੇ ਐਂ ਨਹੀਂ ਕਹਿਣਾ ਵੀ ਕਦੇ ਤੂੰ ਬੈਠ ਕੇ ਆਰਾਮ ਕਰ ਲਿਆ ਕਰ, ਕਦੇ ਬੈਠ ਕੇ ਚੱਜ ਨਾਲ ਰੋਟੀ ਪਾਣੀ ਖਾ ਲਿਆ ਕਰ, ਹੈ ਨਾ। ਬੀਬੀ ਭਾਵੇਂ ਵਿਚਾਰੀ ਬਹੁਤ ਕਰਦੀ ਹੈ, ਹੈ ਨਾ, ਅਤੇ ਮਾਵਾਂ ਤਾਂ ਕਰਦੀਆਂ ਹੀ ਨੇ, ਪਰ ਉਹਨਾਂ ਦੀ ਜਗ੍ਹਾ ਤਾਂ ਉਹਨਾਂ ਦੀ ਹੋਈ ਹੈ, ਹੈ ਨਾ, ਉਹ ਕੋਈ ਨਹੀਂ ਲੈ ਸਕਦਾ। ਅਤੇ ਬਸ ਫਿਰ ਮੈਂ ਆਪਦੇ ਨਾਲ ਹਮੇਸ਼ਾ ਘਰ 'ਚ ਵੀ ਫੋਟੋ, ਗੱਡੀ 'ਚ ਵੀ ਫੋਟੋ, ਹੈ ਨਾ, ਆਦੇਸ਼ ਨੂੰ ਵੀ ਕਹਿਤਾ ਸੀ, ਉਹ ਹੀ ਲਵਾ ਕੇ ਗਿਆ ਸੀਗਾ। ਅਤੇ ਮੈਨੂੰ ਵਧੀਆ ਲੱਗਦਾ ਉਹਨਾਂ ਨੂੰ ਨਾਲ ਲੈ ਕੇ ਜਾਣਾ ਹਰ ਥਾਂ, ਮੈਨੂੰ ਵਧੀਆ ਲੱਗਦਾ, ਹੈ ਨਾ। ਅਤੇ ਮੈਨੂੰ ਨਾ ਮਤਲਬ ਕਿ ਹੁਣ ਫੇਰ ਤੁਸੀਂ ਕਹੋਗੇ, ਹੁਣ ਮੈਂ ਜਾਣਾ ਹੈਗਾ ਪਾਰਸਲ ਕਰਾਉਣ, ਟਾਈਮ ਬਹੁਤ ਹੋ ਗਿਆ, ਅਤੇ ਪਾਰਸਲ ਕਰਾਇਆ ਮੈਂ ਦੇਖਦੀ ਹਾਂ ਰਸਤੇ ਦੇ ਵਿੱਚ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲਬਾਤ ਫੇਰ ਕਰੂੰਗੀ। ਠੀਕ ਹੈ ਜੀ, ਹੁਣ ਮੈਂ ਚੱਲਦੀ ਹਾਂ।
ਲਓ ਜੀ, ਮਿਲੋ ਅਦੇਸ਼ ਦੇ ਪਾਪਾ ਨੂੰ। ਦੇਖੋ ਤੁਸੀਂ ਕਿੰਨੇ ਟੌਰ ਨਾਲ ਬੈਠੇ ਨੇ ਮੇਰੇ ਨਾਲ ਗੱਡੀ ਦੇ ਵਿੱਚ, ਹਮੇਸ਼ਾ ਰਹਿੰਦੇ ਨੇ ਮੇਰੇ ਨਾਲ ਉਹ। ਤੇ ਇਸ ਕਰਕੇ ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ, ਮੈਂ ਬੇਪਰਵਾਹ ਹੋ ਕੇ ਚੱਲਦੀ ਹਾਂ। ਜਿਵੇਂ ਉਹਨਾਂ ਦੇ ਸਿਰ ਤੇ ਚੱਲਦੀ ਸੀ, ਮੈਂ ਉਦਾਂ ਹੀ ਚੱਲਦੀ ਹਾਂ ਹੁਣ ਵੀ, ਠੀਕ ਹੈ ਜੀ। ਤੇ ਤੁਸੀਂ ਵੀ ਇਦਾਂ ਬਿਲਕੁਲ ਕਮਜ਼ੋਰ ਨਾ ਪਵੋ ਕਿ ਉਹ ਨਹੀਂ ਹੈਗੇ, ਉਹ ਹੈਗੇ ਨੇ। ਮੈਂ ਤਾਂ ਪੱਕਾ ਮੰਨਦੀ ਹਾਂ ਕਿ ਉਹ ਹੈਗੇ ਨੇ। ਲਓ ਜੀ, ਪਾਰਸਲ ਆਪਣੇ ਹੋ ਗਏ ਨੇ। ਮੈਂ ਮੇਨ ਰੋਡ ਤੇ ਚੜ੍ਹ ਗਈ ਸੀ ਉਦੋਂ, ਫਿਰ ਮੈਨੂੰ ਥੋੜਾ ਔਖਾ ਹੋ ਗਿਆ। ਚਲੋ ਹੁਣ ਮੈਂ ਹੌਲੀ ਹੌਲੀ ਜਾ ਰਹੀ ਹਾਂ। ਤੇ ਬਸ ਮੈਨੂੰ ਇਹ ਫੋਟੋ ਦੇਖ ਕੇ ਇਹਨਾਂ ਤੋਂ ਬਹੁਤ ਐਨਰਜੀ ਮਿਲਦੀ। ਕਈ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਆਪਣੇ ਹਸਬੈਂਡ ਦੀ ਫੋਟੋ ਜਿਹੜੀ ਉਹ ਦੇਖਣੀ ਔਖੀ ਲੱਗਦੀ ਹੈ, ਹਨਾ, ਅਸੀਂ ਦੇਖ ਨਹੀਂ ਪਾਉਂਦੇ। ਤੇ ਪਰ ਮੈਨੂੰ ਵਧੀਆ ਲੱਗਦਾ, ਮੈਨੂੰ ਇਹਨਾਂ ਤੋਂ ਸਟਰੈਂਥ ਮਿਲਦੀ ਆ ਕੰਮ ਕਰਨ ਦੀ। ਔਰ ਮੈਨੂੰ ਐਕਚੁਅਲੀ ਲੱਗਦਾ ਵੀ ਇਹ ਮੈਨੂੰ ਐਂ ਕਹਿੰਦੇ ਨੇ ਕਿ ਤੂੰ ਬਸ ਕਰਦੀ ਰਹਿ ਤੇ ਬੇਫਿਕਰ ਹੋ ਕੇ ਕਰਦੀ ਰਹਿ, ਤੇ ਬਸ ਫਿਰ ਮੈਨੂੰ ਵਧੀਆ ਲੱਗਦਾ ਇਸ ਤਰ੍ਹਾਂ, ਹਨਾ। ਤੇ ਅਗਲੀ ਗੱਲ, ਇੱਕ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਅਦੇਸ਼ ਨੂੰ ਆਪਣੇ ਕੋਲ ਰੱਖੋ ਜਾਂ ਆਪਣੇ ਕੋਲ ਬੁਲਾਓ, ਹਨਾ। ਪਤਾ ਕੀ ਹੈ ਜੀ, ਹੁਣ ਮੈਂ ਆਪਣੇ ਸੈਲਫ ਮੋਟਿਵ ਵਾਸਤੇ ਮੈਂ ਅਦੇਸ਼ ਨੂੰ ਇੱਥੇ ਬੁਲਾ ਲਾਂ, ਇੱਥੇ ਰੱਖ ਲਾਂ, ਹਨਾ। ਬੱਚੇ ਦੇ ਮਨ 'ਚ ਹਮੇਸ਼ਾ ਇਹ ਰਹੂਗਾ ਕਿ ਜੇ ਪਾਪਾ ਨਾ ਜਾਂਦੇ ਤਾਂ ਮੈਂ ਅੱਜ ਬਾਹਰ ਹੁੰਦਾ, ਮੈਂ PR ਹੁੰਦਾ, ਹਨਾ। ਆਪਾਂ ਫੀਸਾਂ ਭਰੀਆਂ, ਭੇਜਿਆ, ਵਰਕ ਪਰਮਿਟ ਤੇ ਹੋ ਗਿਆ, ਤੇ ਮੈਂ ਆਪਣੇ ਲਈ ਉਹਨੂੰ ਹੁਣ ਇੱਥੇ ਬੁਲਾ ਲਾਂ, ਹਨਾ, ਤੇ ਉਹ ਵੀ ਸਹੀ ਨਹੀਂ ਹੋਊਗਾ, ਕਿਉਂਕਿ ਜਦੋਂ ਮੈਂ ਹਮੇਸ਼ਾ ਉਹਨੂੰ ਇਹ ਕਹਿੰਦੀ ਆ ਕਿ ਮੈਂ ਤੇਰੇ ਪਾਪਾ ਦੀ ਥਾਂ ਤੇ ਆ, ਤੇ ਫਿਰ ਉਹਨੂੰ ਇਹ ਮਹਿਸੂਸ ਹੋਣੀ ਸੀ ਗੱਲ ਕਿ ਜੇ ਪਾਪਾ ਹੁੰਦੇ ਫਿਰ ਇਸ ਤਰ੍ਹਾਂ ਨਾ ਹੁੰਦਾ। ਸੋ ਮੈਂ ਉਹਦੀ ਮਦਰ ਵੀ ਆ ਔਰ ਮੈਂ ਉਹਦਾ ਫਾਦਰ ਵੀ ਆ। ਸੋ ਮੈਂ ਉਹੀ ਜੋ ਡਿਸੀਜਨ ਪਹਿਲਾਂ ਹੋਇਆ ਸੀ, ਮੈਂ ਉਹਦੇ ਤੇ ਪੱਕੀ ਆ, ਠੀਕ ਹੈ ਜੀ। ਇਸ ਲਈ ਆਪਾਂ ਇਦਾਂ ਨਹੀਂ ਬੁਲਾਉਂਦੇ। PR ਹੋ ਜਾਊਗਾ, ਉਸ ਤੋਂ ਬਾਅਦ ਜੋ ਵੀ ਉਹਦੀ ਮਰਜ਼ੀ ਹੋਊਗੀ ਮੈਂ ਉਹਦੇ ਨਾਲ ਸਹਿਮਤ ਹੋਊਂਗੀ, ਠੀਕ ਹੈ ਜੀ। ਜੇ ਉਹ ਕਹੂਗਾ ਮੈਂ ਇੰਡੀਆ ਆਉਣਾ ਤਾਂ ਮੋਸਟ welcome, ਜੇ ਉਹ ਕਹੂਗਾ ਮੈਂ ਉੱਥੇ ਹੀ ਰਹਿਣਾ ਹੈ ਤੇ ਤਾਂ ਵੀ ਮੈਂ ਉਹਦੇ ਨਾਲ ਹੈ, ਮੈਨੂੰ ਫਿਰ ਵੀ ਕੋਈ ਚੱਕਰ ਨਹੀਂ ਹੈਗਾ। ਮੈਂ ਆਪਣੇ ਲਈ ਉਹਨੂੰ ਬੰਨ੍ਹ ਨਹੀਂ ਸਕਦੀ ਬਸ। ਤੇ ਮੈਂ ਨਹੀਂ ਚਾਹੁੰਦੀ ਹੈਗੀ ਕਿ ਉਹ ਮੇਰੇ ਕਰਕੇ ਉਹਨੂੰ ਆਪਣੀ ਲਾਈਫ ਦੇ ਜਿਹੜੇ ਡਿਸੀਜਨ ਹੈ ਉਹ ਬਦਲਨੇ ਪੈਣ ਜਾਂ ਮੈਂ ਬਦਲਾਂ ਉਹਨਾਂ ਨੂੰ। ਸੋ ਇਸ ਕਰਕੇ ਮੈਂ ਨਹੀਂ ਬੁਲਾ ਰਹੀ। ਟਾਈਮ ਵਧੀਆ ਲੰਘ ਰਿਹਾ ਜੀ, ਮੈਂ ਜੌਬ ਕਰ ਰਹੀ ਹਾਂ, ਆਪਣਾ ਕੰਮ ਵੀ ਨਾਲ ਕਰ ਰਹੀ ਹਾਂ ਤੇ ਬੀਬੀ ਮੇਰੇ ਨਾਲ ਹੈਗੀ ਆ। ਸੋ ਮੈਨੂੰ ਇੱਥੇ ਕੋਈ ਐਡੀ ਪ੍ਰੋਬਲਮ ਨਹੀਂ ਹੈਗੀ, ਗੱਲਬਾਤ ਮੇਰੀ ਉਹਦੇ ਨਾਲ ਡੇਲੀ ਹੁੰਦੀ ਰਹਿੰਦੀ ਹੈ, ਇਸ ਕਰਕੇ ਮੈਂ ਉਹਨੂੰ ਨਹੀਂ ਬੁਲਾ ਰਹੀ, ਠੀਕ ਹੈ ਜੀ। ਕਲੀਅਰ ਹੋ ਗਿਆ ਹੋਣਾ ਤੁਹਾਨੂੰ। ਤੇ ਬਸ ਅਗਲੀ ਗੱਲ ਇਹੀ ਹੈ ਕਿ ਮੈਨੂੰ ਮੇਰੇ ਹਸਬੈਂਡ ਤੋਂ ਬਹੁਤ ਤਾਕਤ ਮਿਲਦੀ ਹੈ, ਐਨਰਜੀ ਮਿਲਦੀ ਹੈ। ਤੁਸੀਂ ਵੀ ਉਹਨਾਂ ਨੂੰ ਨਾਲ ਲੈ ਕੇ ਚੱਲੋ, ਕਦੇ ਫੀਲ ਨਾ ਕਰੋ ਕਿ ਉਹ ਹੈ ਨਹੀਂ, ਵੀਕ ਨਾ ਪਵੋ ਬਸ। ਇਹ ਮੈਨੂੰ ਵੀਕ ਨਹੀਂ ਹੋਣ ਦੇ ਰਹੇ ਬਸ। ਤੇ ਗੱਲਾਂ ਬਾਤਾਂ ਮੈਂ ਕਰਦੀ ਰਹਿੰਦੀ ਆ ਉਹਨਾਂ ਦੀਆਂ। ਮੈਂ ਤਾਂ ਮੈਨੂੰ ਲੱਗਦਾ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰੀ ਅਦੇਸ਼ ਦੇ ਪਾਪਾ ਦਾ ਨਾਮ ਜਪਦੀ ਹੋਊਂਗੀ। ਮੈਂ ਤਾਂ ਸਾਹ ਸਾਹ ਨਾਲ ਉਹਨਾਂ ਦਾ ਨਾਮ ਜਪਦੀ ਹਾਂ, ਅਦੇਸ਼ ਦੇ ਪਾਪਾ, ਅਦੇਸ਼ ਦੇ ਪਾਪਾ।
ਹਰੇਕ ਗੱਲ ਦੇ ਵਿੱਚ, ਜਦੋਂ ਵੀ ਮੈਂ ਬੀਬੀ ਨਾਲ ਕੋਈ ਗੱਲ ਕਰਦੀ ਹਾਂ, ਮੇਰੀ ਹਰੇਕ ਗੱਲ ਦੇ ਵਿੱਚ ਅਦੇਸ਼ ਦੇ ਪਾਪਾ ਦਾ ਨਾਮ ਆਉਂਦਾ ਹੀ ਆਉਂਦਾ ਹੈ। ਸੋ ਦਿਨ 'ਚ ਪਤਾ ਨਹੀਂ 20 ਵਾਰੀ 25 ਵਾਰੀ ਅਦੇਸ਼ ਦੇ ਪਾਪਾ ਦਾ ਨਾਮ ਹੈ ਜਿਹੜਾ ਉਹ ਮੈਂ ਲੈਂਦੀ ਰਹਿੰਦੀ ਹਾਂ। ਲਓ ਜੀ, ਆਪਾਂ ਹੁਣ ਪਹੁੰਚਣ ਵਾਲੇ ਹਾਂ ਘਰੇ। ਦੇਖੋ, ਹੁਣ ਮੈਂ ਪਾਰਸਲ ਕਰਾਇਆ ਹੀ, ਹੁਣ ਮੈਂ ਬੀਬੀ ਦੇ ਵਲੌਗ ਦੀ ਐਡੀਟਿੰਗ ਕਰਨੀ ਆ। ਸ਼ਾਮ ਨੂੰ 5 ਵਜੇ ਮੇਰੀ ਜਿਹੜੀ ਵੀਡੀਓ ਕੱਪੜਿਆਂ ਵਾਲੀ ਪੈਣੀ ਆ ਫਸਟ ਚੋਇਸ ਚੈਨਲ ਤੇ, ਮੈਂ ਉਹਦੀ ਐਡੀਟਿੰਗ ਕਰਨੀ ਆ। ਸੋ ਮੇਰੇ ਕੋਲੇ ਤਾਂ ਇੱਕ ਕੱਚਾ ਸੈਕਿੰਡ ਨਹੀਂ ਹੈਗਾ ਫ੍ਰੀ ਰਹਿਣ ਦਾ। ਮੈਂ ਛੱਡਿਆ ਨਹੀਂ ਹੋਇਆ ਜਾਣ ਕੇ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੈਂ ਕੋਈ ਵੀ ਟਾਈਮ ਖਾਲੀ ਛੱਡਾਂ ਤੇ ਬੈਠ ਕੇ ਦੁਖੀ ਹੋਵਾਂ, ਠੀਕ ਹੈ? ਮੈਂ ਦੁਖੀ ਨਹੀਂ ਹੋਣਾ ਚਾਹੁੰਦੀ ਬਸ। ਤੇ ਮੇਰਾ ਹਮੇਸ਼ਾ ਇਹੀ ਹੁੰਦਾ ਹੈ ਫੰਡਾ ਆਪਣਾ ਕਿ ਜਦੋਂ ਵੀ ਤੁਸੀਂ ਕਿਸੇ ਸਮਾਂ ਜਿਹੜਾ ਚੰਗਾ ਮਾੜਾ ਲਾਈਫ ਦੇ ਵਿੱਚ ਚੱਲਦਾ ਰਹਿੰਦਾ, ਮਾੜਾ ਸਮਾਂ ਆਇਆ ਤਾਂ ਉਹਨੂੰ ਉਹਦੇ ਵਿੱਚੋਂ ਨਿਕਲਣ ਵਾਸਤੇ ਤੁਸੀਂ ਆਪਣੇ ਆਪ ਨੂੰ ਇੰਨਾ ਕੁ ਬਿਜ਼ੀ ਕਰ ਲਓ ਕਿ ਤੁਸੀਂ ਕੋਈ ਪਲ ਆਪਣੇ ਲਈ ਖਾਲੀ ਨਾ ਛੱਡੋ, ਠੀਕ ਹੈ? ਸੋਚਣ ਵਾਸਤੇ ਨਾ ਛੱਡੋ ਖਾਲੀ, ਤੇ ਕੰਮ ਦੇ ਵਿੱਚ ਲੱਗੇ ਰਹੋ, ਲੱਗੇ ਰਹੋ। ਕਿਸੇ ਨੂੰ ਬਹੁਤ ਕੰਮ ਨੇ ਜੀ ਦੁਨੀਆ ਤੇ ਕਰਨ ਵਾਸਤੇ। ਕਈ ਭੈਣਾਂ ਕਹਿੰਦੀਆਂ ਨੇ ਕੀ ਕੰਮ ਕਰੀਏ, ਕੰਮ ਬੜੇ ਨੇ ਜੀ ਜੇ ਕਰਨੇ ਹੋਣ, ਹਨਾ? ਬਹੁਤ ਸਾਰੇ ਕੰਮ ਨੇ। ਸਿਲਾਈ ਕਢਾਈ ਦੇ ਕੰਮ, ਜਿਨ੍ਹਾਂ ਭੈਣਾਂ ਨੂੰ ਸਿਲਾਈ ਆਉਂਦੀ ਆ ਸਿਲਾਈ ਦੇ ਕੰਮ ਕਰੋ ਤੁਸੀਂ, ਆਪਣਾ ਵਧੀਆ ਪੈਰਾਂ ਤੇ ਸਟੈਂਡ ਹੋਵੋ, ਕਿਸੇ ਵੱਲ ਦੇਖਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਲਓ ਜੀ, ਘਰ ਪਹੁੰਚ ਗਏ ਆਪਾਂ। ਹੁਣ ਮੈਂ ਤੁਹਾਨੂੰ ਬੈਠ ਕੇ ਗੱਲ ਕਰੂੰਗੀ, ਭੈਣਾਂ ਦੇ ਕਮੈਂਟ ਦੇ ਜਵਾਬ ਵੀ ਦੇਣੇ ਆਪਾਂ ਹੋਰ। ਲਓ ਜੀ, ਆਪਣੇ ਹੁਣ ਸਾਰੇ ਕੰਮ ਖਤਮ ਹੋਏ ਨੇ ਕੇਰਾਂ, 7 ਵੱਜ ਗਏ ਨੇ ਰਾਤ ਦੇ, ਤੇ ਹੁਣ ਮੈਂ ਦੁਬਾਰਾ ਤੋਂ ਤੁਹਾਡੇ ਸਾਹਮਣੇ ਪੇਸ਼ ਹੋਈ ਹਾਂ। ਤੇ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤੇ ਹੁੰਦੇ ਆ, ਉਹਨਾਂ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ, ਹਨਾ? ਕੁਛ ਭੈਣਾਂ ਕਹਿੰਦੀਆਂ ਨੇ ਕਿ ਸਾਡਾ ਨਾਮ ਲਓ, ਕਈ ਵਾਰੀ ਕਹਿ ਦਿੰਦੀਆਂ ਤੁਸੀਂ ਸਾਡਾ ਨਾਮ ਲੈਂਦੇ ਨਹੀਂ ਹੈਗੇ, ਹਨਾ? ਤੇ ਚਲੋ ਅੱਜ ਆਪਾਂ ਤੁਹਾਡਾ ਨਾਮ ਲੈਂਦੇ ਹਾਂ। ਜਿਹਨੇ ਜਿਹਨੇ ਭੈਣਾਂ ਦੇ ਕਮੈਂਟ ਆਏ ਸੀ ਉਹਨਾਂ ਦਾ ਆਪਾਂ ਨਾਮ ਲੈਂਦੇ ਹਾਂ। ਗੁਰਸੀਰਤ ਕੌਰ, ਉਹ ਕਹਿੰਦੇ ਮੇਰਾ ਨਾਮ ਜ਼ਰੂਰ ਲਿਓ। ਗੁਰਸੀਰਤ ਕੌਰ, ਰੋਲ ਨੰਬਰ 9263 ਇਹਨਾਂ ਦੀ ਆਈਡੀ ਦਾ ਨਾਮ ਹੈ ਜੀ। ਕਹਿੰਦੇ ਮੈਮ ਮੇਰਾ ਨਾਮ ਜ਼ਰੂਰ ਲਿਓ। Gurseerat, thank you, thank you so much. Surjit Kaur ਭੈਣ ਨੇ USA ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਦੇਖਦੇ ਨੇ, ਜਿਹੜੇ ਸਾਡੇ ਵਲੌਗ ਦੇਖਦੇ ਨੇ, ਸਪੋਰਟ ਕਰਦੇ ਨੇ। ਕਿਰਨਦੀਪ ਬਰਾੜ, ਚਰਨਜੀਤ ਕੌਰ ਮੋਗੇ ਤੋਂ, ਗੁਰਮੀਤ ਕੌਰ ਭੈਣ ਅੰਮ੍ਰਿਤਸਰ ਤੋਂ, ਗੁਰਵਿੰਦਰ ਕੌਰ ਭੈਣ ਕਪੂਰਥਲੇ ਤੋਂ, ਗਗਨਦੀਪ ਕੌਰ ਭੈਣ ਪਤਾ ਨਹੀਂ ਕੀ ਹੈ ਇਹ, ਖੈਰਾ ਕਲਾਂ, ਪਤਾ ਨਹੀਂ ਕੁਛ ਇੱਦਾਂ ਜਿਹਾ ਹੈ, ਖਾਰਾ ਕਲਾਂ, ਪਤਾ ਨਹੀਂ ਕੀ ਲਿਖਿਆ ਹੋਇਆ ਜੀ। ਬਲਜਿੰਦਰ ਕੌਰ ਕੈਨੇਡਾ ਤੋਂ ਨੇ ਤੇ ਮਨਜੀਤ ਕੌਰ ਭੈਣ ਨੇ, ਪਰਮਜੀਤ ਕੌਰ ਕਪੂਰਥਲਾ ਤੋਂ ਨੇ। ਉਹ ਕਹਿੰਦੇ ਮੇਰਾ ਦਿਲ ਕਰਦਾ ਹੈ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ। ਭੈਣੇ, ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਗੱਲ ਕਰਦੀਆਂ ਰਹਿੰਦੀਆਂ ਨੇ ਤੇ ਤੁਸੀਂ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ। ਦਲਜੀਤ ਕੌਰ ਭੈਣ ਗੁਰਦਾਸਪੁਰ ਤੋਂ, ਅਮਨਦੀਪ ਕੌਰ ਭੈਣ ਖਾਰੇ ਤੋਂ ਤੇ ਅੰਮ੍ਰਿਤ ਭੈਣ ਜੀਰੇ ਤੋਂ ਹੈ, ਤੇ ਉਹ ਕਹਿੰਦੇ ਵੀ ਮੇਰੇ ਪੇਕੇ ਜਿਹੜੇ ਉਹ ਬਰਗਾੜੀ ਹੈ ਤੇ ਉਹ ਸਾਡੇ ਬਹੁਤ ਨੇੜੇ ਆ ਨਾ। ਤੇ ਗੁਰਵੀਰ ਕੌਰ ਭੈਣ ਨਹੀਂ ਕਹੂੰਗੀ, ਗੁਰਵੀਰ ਕੌਰ ਮੇਰੀ ਭਰਜਾਈ ਹੈ ਤੇ ਉਹਦਾ ਵੀ ਕਮੈਂਟ ਆਇਆ, ਹਰ ਵੀਡੀਓ ਤੇ ਕਮੈਂਟ ਕਰਦੇ ਨੇ। ਗੁਰਮੇਲ ਕੌਰ ਭੈਣ ਸੰਗਰੂਰ ਤੋਂ ਨੇ, ਉਹਨਾਂ ਦੇ ਹਸਬੈਂਡ ਸਰਦਾਰ ਪ੍ਰੀਤਮ ਸਿੰਘ, ਉਹ ਮੇਰੇ ਨਾਲ ਕੁਲੀਗ ਰਹੇ ਸੀਗੇ, ਅੱਜ ਕੱਲ੍ਹ ਰਿਟਾਇਰ ਹੋ ਚੁੱਕੇ ਨੇ। ਗੁਰਮੇਲ ਕੌਰ ਭੈਣ ਵੀ ਹਰ ਰੋਜ਼ ਮੈਨੂੰ ਕਮੈਂਟ ਕਰਦੇ ਨੇ। Thank you ਜੀ ਸਾਰਿਆਂ ਦਾ ਬਹੁਤ ਬਹੁਤ। ਤੇ ਅੱਗੇ ਹੈ ਜੀ ਕੁਲਵੰਤ ਕੌਰ ਮਾਵੀਕੇ ਤੋਂ, ਮੋਗਾ ਜ਼ਿਲ੍ਹਾ, ਪਿੰਡ ਮਾਵੀਕੇ, ਉਹਨਾਂ ਦਾ ਕਮੈਂਟ ਆਇਆ। ਸਤਿੰਦਰ ਕੌਰ ਭੈਣ, ਉਹ ਕਹਿੰਦੇ ਵੀ ਤੁਸੀਂ, ਉਹਨਾਂ ਨੇ ਵੈਸੇ ਬੀਬੀ ਦੀ ਵੀਡੀਓ ਤੇ ਸ਼ਾਇਦ ਕਰਿਆ ਕਮੈਂਟ, ਮੈਨੂੰ ਯਾਦ ਨਹੀਂ ਆ, ਬੀਬੀ ਦੀ ਤੇ ਹੀ ਹੈ ਕਿ ਵੀ ਮੇਰੇ ਮੰਮੀ ਦੀ ਸਿਹਤਯਾਬੀ ਲਈ, ਤੰਦਰੁਸਤੀ ਲਈ ਅਰਦਾਸ ਕਰਿਓ। ਬੀਬੀ ਤਾਂ ਜੀ ਸਾਰਿਆਂ ਦੀ ਤੰਦਰੁਸਤੀ ਲਈ ਅਰਦਾਸ ਕਰਦੀ, ਤੁਹਾਡੇ ਮੰਮੀ ਲਈ ਅਰਦਾਸ ਆਪਾਂ ਜ਼ਰੂਰ ਕਰਾਂਗੇ। ਤੇ ਬਲਜਿੰਦਰ ਕੌਰ ਭੈਣ ਪੁੱਛਦੇ ਨੇ, ਜਦੋਂ ਬੀਬੀ ਦਾ ਪਹਿਲਾ ਵਲੌਗ ਆਇਆ ਸੀ, ਬੀਬੀ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਕਿਵੇਂ ਕੀਤਾ ਸੀਗਾ, ਕਦੋਂ ਜਨਮ ਹੋਇਆ ਸੀ, ਹਨਾ। ਤੇ ਉਹ ਭੈਣ ਪੁੱਛਦੇ ਨੇ, ਕਹਿੰਦੇ ਵੀ ਫਿਰ ਤਾਂ ਬੀਬੀ ਨੂੰ ਉਰਦੂ ਵੀ ਆਉਂਦਾ ਹੋਊਗਾ। ਨਹੀਂ ਜੀ, ਬੀਬੀ ਨੂੰ ਉਰਦੂ ਨਹੀਂ ਆਉਂਦਾ, ਬੀਬੀ ਨੂੰ ਪੰਜਾਬੀ ਆਉਂਦੀ ਆ ਸਿਰਫ। ਤੇ <laughs> ਬੀਬੀ ਪੰਜਾਬੀ ਪੜ੍ਹੇ ਨੇ, ਉਰਦੂ ਉਹ ਨਹੀਂ ਪੜ੍ਹੇ ਹੈਗੇ। ਸੋ ਹੋਰ ਵੀ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਦੇ ਨਾਮ ਰਹਿ ਗਏ, ਉਹ ਦੁਬਾਰਾ ਜ਼ਰੂਰ ਦੱਸਿਓ, ਆਪਾਂ ਮੈਂ ਨੋਟ ਕਰਦੀ ਹੁੰਦੀ ਹਾਂ। ਹੁਣ ਆਹ ਦੇਖੋ, ਆਪਾਂ ਪੇਜ ਤੇ ਨੋਟ ਕੀਤੇ ਹੋਏ ਸੀਗੇ। ਤੇ ਹੁਣ ਤੁਸੀਂ ਜਿਹੜੀਆਂ ਭੈਣਾਂ ਰਹਿ ਗਈਆਂ ਉਹ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿ ਸਾਡਾ ਨਾਮ ਨਹੀਂ ਬੋਲਿਆ, ਤੇ ਆਪਾਂ ਤੁਹਾਡਾ ਨਾਮ ਹੈ ਜਿਹੜਾ ਨੈਕਸਟ ਵਲੌਗ ਦੇ ਵਿੱਚ ਜ਼ਰੂਰ ਬੋਲਾਂਗੇ। ਤੁਸੀਂ ਇੰਨਾ ਟਾਈਮ ਕੱਢਦੇ ਹੋ, ਸਾਡੇ ਵਲੌਗ ਦੇਖਦੇ ਹੋ ਤੇ ਰੈਗੂਲਰ ਦੇਖਦੇ ਹੋ ਔਰ ਕਮੈਂਟ ਲਿਖਦੇ ਹੋ। ਕਈ ਭੈਣਾਂ ਬਹੁਤ ਵੱਡੇ ਵੱਡੇ ਕਮੈਂਟ ਵੀ ਲਿਖਦੀਆਂ ਨੇ। ਔਰ ਇੱਕ ਭੈਣ ਦਾ ਅੱਜ ਕਮੈਂਟ ਆਇਆ ਸੀਗਾ, ਕਹਿੰਦੇ ਵੀ ਤੁਸੀਂ ਤੀਆਂ ਤੇ ਗਏ, ਸਾਨੂੰ ਬਹੁਤ ਵਧੀਆ ਲੱਗਿਆ ਤੁਹਾਨੂੰ ਖੁਸ਼ ਦੇਖ ਕੇ, ਪਰ ਭੈਣ ਕਹਿੰਦੇ ਵੀ ਮੇਰਾ ਬਿਲਕੁਲ ਦਿਲ ਨਹੀਂ ਕਰਦਾ, ਵੀ ਮੈਂ ਕੀ ਕਰਾਂ, ਮੇਰਾ ਕਿਤੇ ਵੀ ਜਾਣ ਨੂੰ ਜੀ ਨਹੀਂ ਕਰਦਾ। ਭੈਣੇ, ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਜੇ ਬਿਲਕੁਲ ਹੀ ਅੰਦਰ ਬੰਦ ਕਰ ਲਓਗੇ, ਹੈ ਨਾ, ਫਿਰ ਤਾਂ ਤੁਹਾਡਾ ਦਿਲ ਬਿਲਕੁਲ ਹੀ ਨਹੀਂ ਲੱਗਣਾ। ਤੇ ਤੁਸੀਂ ਥੋੜ੍ਹਾ ਬਹੁਤਾ ਬਾਹਰ ਨਿਕਲਣਾ ਸ਼ੁਰੂ ਕਰੋ ਤੇ ਕਿਸੇ ਨਾਲ ਗੱਲਬਾਤ ਕਰੋਗੇ, ਹੈ ਨਾ, ਥੋੜ੍ਹਾ ਹੱਸੋ ਖੇਡੋਗੇ ਤਾਂ ਮਨ ਹੈ ਜਿਹੜਾ ਤੁਹਾਡਾ ਹੋਰ ਹੋ ਜਾਊਗਾ। ਸੋ ਇਸ ਤਰ੍ਹਾਂ ਨਾ ਕਰੋ, ਆਪਣੇ ਆਪ ਨੂੰ ਅੰਦਰ ਬੰਦ ਨਹੀਂ ਕਰਨਾ ਹੈਗਾ, ਠੀਕ ਹੈ। ਤੇ ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਹੁਣ ਅਗਲੇ ਵਲੌਗ ਦੇ ਵਿੱਚ, ਕੋਈ ਹੋਰ ਸੋਹਣਾ ਜਿਹਾ ਵਲੌਗ ਲੈ ਕੇ ਹਾਜ਼ਰ ਹੋਊਂਗੀ ਤੁਹਾਡੇ ਸਾਹਮਣੇ। ਤੇ ਤਦ ਤੱਕ ਲਈ ਆਪਾਂ ਵਿਦਾ ਲੈਂਦੇ ਤੁਹਾਡੇ ਤੋਂ, ਸਤਿ ਸ਼੍ਰੀ ਅਕਾਲ।